ਬਿਲਕੁਲ, ਅੱਜ ਘੋੜਾ ਦਿਖਾਉਣਾ ਤੁਹਾਨੂੰ ਸੱਤਰ ਇੰਚ ਦਾ ਤੇ ਜਮਾ ਮਖਾ ਘੋੜਾ ਕੀ ਨਾ, ਤੁਸੀਂ ਮੇਰਾ ਨਾਮ ਅੰਮ੍ਰਿਤ ਨਾ ਲਿਓ ਜੇ ਘੋੜਾ ਤੁਹਾਡੇ ਨਾ ਪਸੰਦ ਆਇਆ। ਤੇ ਜੇ ਗੱਲ ਕਰਕੇ ਦੋਸਤੋ ਐਡਰੈਸ ਦੀ, ਤਾਂ ਆਪਾਂ ਬਰਾੜ ਸਟੱਡ ਫਾਰਮ ਤੇ ਆਏ ਆ, ਪਿੰਡ ਆਕਲੀਆ ਕਲਾਂ, ਜੈਤੋ ਦੇ ਕੋਲੇ ਰਹਿ ਗਿਆ। ਤੁਸੀਂ ਸੁਣਿਆ ਹੋਣਾ ਚੰਦ ਭਰਨ ਦਾ ਸਟੇਸ਼ਨ, ਮਸ਼ਹੂਰ ਆ ਕਹਾਵਤ ਨਾ, ਕਿੱਧਰੋਂ ਜੰਮ ਗਿਆ ਇਹ ਚੰਦ ਭਰਨ ਦਾ ਸਟੇਸ਼ਨ, ਤੇ ਉਹੀ ਮਤਲਬ ਪਿੰਡ ਦੇ ਨਾਲ ਪਿੰਡ ਰਹਿ ਗਿਆ ਬਾਈ ਆਕਲੀਆ ਕਲਾਂ, ਤੇ ਬਰਾੜ ਸਟੱਡ ਫਾਰਮ ਤੇ ਆਪਾਂ ਆਏ ਆ। ਬਹੁਤ ਬਹੁਤ ਸਵਾਗਤ ਆ ਬਾਈ।
ਹਾਂਜੀ ਬਾਈ, ਤੁਹਾਡਾ ਵੀ ਅਮਰਤ ਜੀ, ਆਪਣੇ ਏ ਕੇ ਟੀਵੀ ਟੀਮ ਦਾ ਸਾਰੀ ਦਾ ਆਪਾਂ ਧੰਨਵਾਦ ਕਰਦੇ ਹਾਂ ਬਾਈ ਜੀ ਆਪਣੇ ਘਰੇ ਆਉਣ ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਗੁਰਭੇਜ ਬਾਈ। ਤੇ ਜੇ ਗੱਲ ਕਰਕੇ ਬਾਈ ਘੋੜੇ ਦੀ, ਤਾਂ ਆਪਣੇ ਘਰ ਦਾ ਜਨਮ ਹੀ ਇਹਦਾ?
ਹਾਂਜੀ, ਇਹਦਾ ਜਨਮ ਆਪਣੇ ਘਰ ਦਾ ਹੀ ਹੈ।
ਠੀਕ ਆ ਬਾਈ, ਨਾਂ ਕੀ ਰੱਖਿਆ ਬਾਈ?
ਇਹਦਾ ਨਾਮ ਮਹਾਦੇਵ ਰੱਖਿਆ ਜੀ।
ਮਹਾਦੇਵ। ਬਾਈ ਹੈ ਵੀ ਮਹਾਦੇਵ ਵਾਲੀ ਗੱਲ ਹੀ ਹਨਾ, ਚੀਜ਼ ਬਹੁਤ ਤਕੜੀ ਬਣ ਗਈ ਬਾਈ।
ਹਾਂਜੀ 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 ਹਾਂਜੀ
ਬਾਈ ਪਹਿਲਾਂ ਤਾਂ ਨਾ ਮੈਨੂੰ ਜਿਹੜੀ ਅਟਰੈਕਸ਼ਨ ਦਾ ਕੇਂਦਰ ਲੱਗੀ ਦੋਸਤੋ ਇਹ ਘੋੜੇ ਦੀ, ਤਾਂ ਉਹ ਸੁੰਬ ਆ। ਮੈਂ ਅੱਜ ਤੱਕ ਐਡਾ ਸੁੰਬ ਕਿਸੇ ਘੋੜੇ ਦਾ ਨਹੀਂ ਦੇਖਿਆ, ਕਸਮੋ ਕਸਮੀ ਵਾਲੀ ਗੱਲ ਆ। ਵੀ ਮੈਂ ਬਾਈ ਨੂੰ ਆ ਕੇ ਪੁੱਛਿਆ ਨਾ, ਮੈਂ ਕਿਹਾ ਬਾਈ ਖੁਰੀ ਕਿੰਨੀ ਲੱਗਦੀ ਆ ਇਹਦੇ, ਤਾਂ ਬਾਈ ਕਹਿੰਦਾ ਖੁਰੀ ਲੱਗਦੀ ਆ ਬਾਈ ਪੌਣੇ ਸੱਤ ਇੰਚ, ਪੌਣੇ ਸੱਤ ਨੰਬਰ।
ਆ ਪੌਣੇ ਸੱਤ ਨੰਬਰ ਇਹਦੇ ਲੱਗੇ।
ਠੀਕ ਆ, ਪੌਣੇ ਸੱਤ ਨੰਬਰ ਵੀ ਮਤਲਬ ਖੁਰੀ ਛੋਟੀ ਰਹਿ ਜਾਂਦੀ ਹੈ।
ਹਾਂਜੀ ਹਾਂ, ਖਿੱਚ ਕੇ ਲੱਗੀਆਂ ਜੀ।
ਫਿਰ ਤਾਂ ਇਹਦੀ ਬਣੀ ਬਣੀ ਨਹੀਂ ਹੋਣੀ ਬਾਈ ਇਹਦੇ ਮੇਜ਼ ਦੀ।
ਹਾਂਜੀ ਹਾਂ
ਲਓ, ਖੁ ਖੁਰੀ ਨਹੀਂ ਬਣੀ ਦੋਸਤੋ, ਪਹਿਲਾ ਘੋੜਾ ਦੇਖਿਆ ਜਿਹਦੀ ਮਤਲਬ ਸੁੰਬ ਦੇ ਮੇਜ਼ ਦੀ ਖੁਰੀ ਨਹੀਂ ਬਣੀ।
ਹਾਂਜੀ ਹਾਂ।
ਹੂੰ ਤੇ ਵੱਡੇ ਭਾਈ ਮਤਲਬ ਜੇ ਗੱਲ ਕਰਕੇ ਉਮਰ ਕਿੰਨੀ ਹੋ ਗਈ ਇਹਦੀ? ਉਮਰ ਦੀ?
ਇਹਦੀ ਪੰਜ ਸਾਲ ਉਮਰ ਹੋਈ।
ਠੀਕ ਆ ਬਾਈ, ਪੰਜ ਸਾਲ ਦਾ ਹੋ ਗਿਆ।
ਹਾਂਜੀ, ਪੰਜ ਸਾਲ ਦਾ ਹੋ ਗਿਆ।
ਹੂੰ ਬਾਕੀ ਬਾਈ ਜੁੱਸਾ ਜੱਸਾ ਵੀ ਬਹੁਤ ਆ ਹਨਾ, ਚਾਰੇ ਪਾਸੋਂ ਜੇ ਲੰਬਾਈ ਕੰਨੋਂ ਦੇਖ ਲਗੇ ਉਧਰੋਂ ਤੋਪੇ ਤੋੜ ਰੱਖਿਆ, ਹਾਈਟ ਕੰਨੋਂ ਉਧਰੋਂ ਤੋੜ ਰੱਖਿਆ ਬਾਈ, ਸੁਨੱਖੇਪਣ ਕੰਨੋਂ ਦੇਖ ਲਗੇ ਉਧਰੋਂ ਤੋੜ ਰੱਖਿਆ ਹਨਾ।
ਹਾਂਜੀ, ਚਾਰੇ ਪਾਸੋਂ ਜੀ ਬਹੁਤ ਸੋਹਣਾ ਘੋੜਾ ਜੀ।
ਹੂੰ ਤੇ ਲਾਈਨ ਕਿਹੜੀ ਆ ਗਈ ਬਾਈ ਅਰਜਨ ਰੌਲੀ ਵਾਲੇ ਦਾ?
ਇਹ ਹਾਂ ਹਾਂਜੀ, ਇਹ ਰੌਲੀ ਵਾਲੇ ਅਰਜਨ ਦਾ ਜੀ। ਹਾਂਜੀ
ਠੀਕ ਆ ਬਾਈ, ਮਾੜੀ ਬਾਜ ਵਧਾ ਲਾ ਗੁਰਭੇਜ ਬਾਈ।
ਹਾਂਜੀ
ਤੇ ਅਰਜਨ ਰੌਲੀ ਵਾਲੇ ਦਾ ਡਾਇਰੈਕਟ ਬੱਚਾ?
ਹਾਂਜੀ, ਉਹਦਾ ਡਾਇਰੈਕਟ ਬੱਚਾ ਜੀ। ਹਾਂਜੀ, ਅਰਜਨ।
ਠੀਕ ਹੈ। ਤੇ ਮਾਂ ਕਿਹੜੀ ਸੀ ਬਾਈ?
ਮਾਂ ਇਹਦੀ ਡੋਡਾਂ ਵਾਲੇ ਰਾਜੂ ਦੀ ਹੈ ਜੀ।
ਹੂੰ ਮਾਂ ਡੁੱਡਾਂ ਵਾਲੇ ਰਾਜੂ ਦੀ ਸੀ।
ਹਾਂਜੀ ਹਾਂਜੀ, ਮਾਂ ਵੀ ਆਪਣੇ ਘਰ ਦੀ ਜੰਪਲ ਆ ਜੀ।
ਠੀਕ ਆ ਬਾਈ, ਮਾਂ ਆਪਣੇ ਘਰ ਦੀ ਸੀ।
ਹਾਂਜੀ ਹਾਂ ਹਾਂਜੀ, ਮਾਂ ਵੀ ਘਰ ਦੀ ਜੀ। ਹਾਂ
ਹੂੰ ਤੇ ਘੋੜਾ ਘੋੜਾ ਤਾਂ ਆਪਣੇ ਘਰ ਦਾ ਜੰਪਲ ਹੈ ਹੀ ਹੈ।
ਹਾਂ, ਇਹ ਵੀ ਆਪਣੇ ਹੱਥਾਂ 'ਚ ਹੀ ਜੰਮਿਆ ਜੀ ਘਰੇ ਜੀ ਆਪਣੇ।
ਹੂੰ ਇਹ ਵੀ ਬਾਈ ਇੱਕ ਵਾਹਿਗੁਰੂ ਦੀ ਕਿਰਪਾ ਮਿਹਰ ਹੀ ਹੁੰਦੀ ਆ ਹਨਾ, ਨਹੀਂ ਵੀ ਮਤਲਬ ਲੋਕਾਂ ਦੀ ਕਿੰਨੀ ਜੀ ਜਾਨ ਲੱਗ ਜਾਂਦੀ ਹੈ ਕਿਸਾਨ ਬਣਾਉਣ ਤੇ, ਬੱਚਾ ਭਾਲਦੇ ਆ ਦੂਰੋਂ ਦਰਾਡੋਂ ਤੇਲ ਫੂਕ ਕੇ ਭਾਲ ਕੇ ਲਿਆਉਂਦੇ ਆ, ਤੇ ਇਹ ਵੀ ਇੱਕ ਵਾਹਿਗੁਰੂ ਦੇ ਕਿਰਪਾ ਦਾ ਹੱਥ ਹੀ ਹੁੰਦਾ ਜਿਹੜਾ ਵੀ ਘਰੇ ਸਾਹਣ ਜੰਮ ਜਾਣਾ ਬਾਈ ਹਨਾ।
ਹਾਂਜੀ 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 ਹਾਂ, ਮਹਾਰਾਜ ਹੀ ਕਰਦਾ ਜੀ, ਪਰਮਾਤਮਾ ਜੀ। ਹਾਂਜੀ,
ਹਾਂ, ਤੇ ਕਿੰਨਾ ਟਾਈਮ ਹੋ ਗਿਆ ਬਾਈ ਛੱਡਣ ਲੱਗਿਆ ਨੂੰ?
ਆਪਾਂ ਨੂੰ ਜੀ ਦੋ ਕੁ ਸਾਲ ਹੋਏ ਜੀ।
ਠੀਕ ਆ ਬਾਈ, ਕਿੰਨੀ ਘੋੜੀ ਮੇਟ ਕਰਤੀ ਬਾਈ ਦੋ ਸਾਲਾਂ?
ਹਾਂਜੀ, ਆਪਾਂ ਚਾਰ ਸੌ ਚੌਂਤੀ ਪੈਂਤੀ ਘੋੜੀਆਂ ਵੇਟ ਕਰਾ ਦਿੱਤੀਆਂ ਜੀ ਉਦੋਂ।
ਠੀਕ ਆ ਬਾਈ, ਚਾਰ ਸੌ ਚੌਂਤੀ ਪੈਂਤੀ ਘੋੜੀਆਂ ਮੇਟ ਹੋ ਗਈਆਂ।
ਹਾਂਜੀ ਹਾਂਜੀ ਹਾਂ ਹਾਂਜੀ, ਆਪਣੇ ਰਿਜ਼ਲਟ ਇਹਦਾ ਆ ਗਿਆ ਹੋਊਗਾ ਵੀ ਡੇਢ ਸੌ ਕੁ ਨੂੰ ਬੱਚਾ ਜੀ, ਸੌ ਡੇਢ ਸੌ ਕੁ ਨੂੰ ਬੱਚਾ ਜੀ।
ਤੇ ਰਿਜ਼ਲਟ ਕਿੰਨੇ ਕੁ ਆਏ ਗੁਰਭੇਜ ਬਾਈ?
ਹਾਂ, ਰਿਜ਼ਲਟ ਬਹੁਤ ਸੋਹਣੇ ਆਏ ਜੀ ਇਹਦੇ।
ਹੂੰ ਕਿਵੇਂ ਰਿਜ਼ਲਟ ਕਿਵੇਂ ਜਿਹਾ ਆਇਆ ਬਾਈ? ਹੂੰ ਤੇ
ਹਾਂਜੀ, ਚੰਬੀਆਂ ਘੋੜੀਆਂ ਤੇ ਵੀ ਬੱਚੇ ਮੰਨ ਕੇ ਜੀ ਮੰਨ ਲਓ ਚੰਗੇ ਆਏ ਆ ਸਾਰੇ ਵਧੀਆ ਜੀ, ਤੇ ਨੁਕਰੀਆਂ ਘੋੜੀਆਂ ਤੇ ਵੀ ਬਹੁਤ ਸੋਹਣੇ ਆਏ ਜੀ।
ਠੀਕ ਆ ਬਾਈ। ਚੰ ਹੂੰ ਚੰਬੀਆਂ ਤੇ ਵੀ ਨੌਕਰੀ ਆਏ ਨੇ ਬੱਚੇ ਬਾਈ?
ਹਾਂ, ਚੰਬੀਆਂ ਤੇ ਵੀ ਹਾਂ ਬਾਈ ਨੁਕਰੇ ਬੱਚੇ ਆਏ ਆ, ਬਹੁਤ ਸੋਹਣੇ ਆਏ ਆ ਜੀ ਬੱਚੇ, ਕਿ ਜਿਵੇਂ ਇਹਦਾ ਆਪ ਹੱਡ ਪੈਰ ਮਜ਼ਬੂਤ ਆ ਜੀ, ਤੇ ਉਵੇਂ ਹੀ ਬੱਚੇ ਗਾਹਾਂ ਪ੍ਰੋਡਿਊਸ ਹੁੰਦੇ ਜੀ, ਬਹੁਤ ਸੋਹਣੇ ਜੀ।
ਹੂੰ ਠੀਕ ਆ ਬਾਈ। ਹੂੰ ਬ ਬਸ ਵੱਡੀ ਗੱਲ ਤਾਂ ਇਹ ਆ ਵੀ ਬਾਈ ਜਿਵੇਂ ਹੁਣ ਆਪ ਹੱਡਾਂ ਪੈਰਾਂ ਕੰਨੋਂ ਖੁੱਲ੍ਹਾ ਤੇ ਉਸੇ ਤਰ੍ਹਾਂ ਬੱਚਿਆਂ 'ਚ ਵੀ ਆਇਆ।
ਹਾਂਜੀ ਹਾਂ ਹਾਂ, ਬੱਚੇ ਬਹੁਤ ਸੋਹਣੇ ਤਿਆਰ ਹੋਈ ਜਾਂਦੇ ਜੀ।
ਹੂੰ
ਹਾਂ, ਚਾਰੇ ਪਾਸੋਂ ਜੀ ਮੰਨ ਲਾ ਪੈਰ ਵੇਖ ਲਓ ਇਹਦੇ, ਹੱਡ ਪੈਰ ਵੇਖ ਲਓ ਜੀ, ਕੱਦ ਵੇਖ ਲਓ, ਧੌਣ ਵੇਖ ਲਓ, ਕੰਨ, ਤੇ ਹੋਰ ਸਾਰੇ ਪਾਸੇ ਬਿਊਟੀ ਤੁਸੀਂ ਦੇਖੀ ਜੀ, ਤੇ ਵਾਲ ਭੌਰੀ ਦਾ ਵੀ ਸਾਫ ਆ ਜੀ।
ਹੂੰ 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 ਹੂੰ। ਸਾਰੇ ਸਾਰੇ ਪਾਸੋਂ ਬਈ। ਹਾਂ, ਬਾਲ ਭੌਰੀਆਂ।
ਤੇ ਐਂ ਇਹਦੇ ਗਾਹਾਂ ਬੱਚੇ ਆਉਂਦੇ ਆ ਜੀ ਬਹੁਤ ਚੰਗੇ ਜੀ।
ਹੂੰ, ਬਾਲ ਭੌਰੀਆਂ ਕਿੰਨੀਆਂ ਓਕੇ ਰਿਪੋਰਟ ਬਾਈ, ਕਿਤੇ ਸਪੋਰਟ ਤਾਂ ਹੈ ਨਹੀਂ ਬਈ?
ਹਾਂ, ਵਾਲ ਭੌਰੀਆਂ ਦਾ ਨਾ ਜੀ ਸਪੋਰਟ ਮੰਨ ਕੇ ਚਲੋ ਨਾਰਮਲ ਕੋਈ ਇੱਕ ਅੱਧਾ ਕੋਈ ਹੋਵੇ ਬਾਹਰ ਜੀ।
ਹੂੰ, ਚਲੋ ਥੋੜਾ ਬਹੁਤਾ ਤਾਂ ਬਈ ਆ ਹੀ ਜਾਂਦਾ ਹਨਾ, ਕੋਈ ਸਰੋਂ ਦੇ ਦਾਣੇ ਜਿੰਨਾ ਤਾਂ ਉਹਨਾਂ ਕੁ ਤਾਂ ਚੱਲ ਵੀ ਜਾਂਦਾ।
ਹਾਂਜੀ ਹਾਂ, ਸਾਫ ਹੀ ਹੈ ਜਮਾ। ਹਾਂ ਬਸ, ਹਾਂਜੀ ਹਾਂਜੀ।
ਤੇ ਬ੍ਰਦਰ ਜੇ ਆਪਾਂ ਇਹਦੀ ਗੱਲ ਕਰਕੇ ਮੰਨ ਕੇ ਚੱਲੋ, ਮਾਂ ਨੇ ਹੋਰ ਵੀ ਦਿੱਤੇ ਨੇ ਬੱਚੇ ਦੇ ਨੇ?
ਆਪਣੇ ਹਾਂ, ਮਾਂ ਨੇ ਬਾਈ ਇਹਦੇ ਮੰਨ ਕੇ ਚਲੋ ਬੱਚੇ ਦਿੱਤੇ ਆਪਾਂ, ਪਹਿਲਾਂ ਅਣਜਾਣ ਸੀ, ਆਪਾਂ ਵੇਚਤੇ ਸੀ ਬੱਚੇ ਦੇ ਦੋ ਤਿੰਨ।
ਅੱਛਾ ਬਈ।
ਹਾਂ, ਇੱਕ ਬਾਈ ਆਪਣੇ ਤੋਂ ਤਾਰੀ ਲੈ ਗਿਆ ਸੀ ਲੀਲਾਂ ਵਾਲੀ ਵਾਲੇ ਦਾ ਬੱਚਾ, ਉਹ ਵੀ ਬਹੁਤ ਚੰਗਾ ਸੀ।
ਹੂੰ ਹੂੰ।
ਤੇ ਹੁਣ ਇਹਦਾ ਪਿੱਛੇ ਜਿਹੇ ਇੱਕ ਬੱਚਾ ਜੀ ਮਰ ਗਿਆ ਸੀ ਇਹਦੀ ਮਾਂ ਦਾ ਜੀ।
ਠੀਕ ਹੈ ਬਾਈ, ਇੱਕ ਗੁਜ਼ਰ ਗਿਆ ਬੱਚਾ।
ਹਾਂ, ਗੁਜ਼ਰ ਗਿਆ ਜੀ। ਹਾਂਜੀ।
ਠੀਕ ਹੈ, ਤੇ ਇਹਦਾ ਰਿਜ਼ਲਟ ਵੀ ਹੈਗਾ ਆਪਣੇ ਘਰੇ ਕੋਈ ਮਹਾਦੇਵ ਦਾ?
ਇਹਦਾ ਮਹਾਦੇਵ ਦੇ ਆਪਾਂ ਦੋ ਬੱਚੇ ਤਿਆਰ ਕਰਦੇ ਸੀ ਜੀ। ਆਪਣਾ ਇੱਕ ਲਦੇਨ ਬੱਚਾ ਸੀਗਾ ਜੀ, ਸਾਰੇ ਘੋੜਿਆਂ ਵਾਲਿਆਂ ਨੂੰ ਪਤਾ ਜੀ, ਆਪਣੇ ਘਰੇ ਵੇਚਦੇ ਰਹੇ ਆ।
ਅੱਛਾ ਬਈ।
ਉਹ ਵੀ ਬੱਚਾ ਜੀ ਮਰ ਗਿਆ ਸੀ।
ਹੂੰ ਹੂੰ।
ਇੱਕ ਆਪਾਂ ਆਪ ਖਰੀਦ ਕੇ ਲੈ ਕੇ ਆਂਦਾ ਜੀ ਬੱਚਾ ਜੀ, ਬਹੁਤ ਸੋਹਣਾ ਸੀ ਉਹ ਵੀ।
ਅੱਛਾ ਬਾਈ।
ਹਾਂ, ਪੰਜ ਸਾਢੇ ਪੰਜ ਮਹੀਨੇ ਦਾ ਬੱਚਾ, ਛਪੰਜਾ ਇੰਚ ਉਹਦੀ ਸਕੇਲ ਵਾਲੀ ਹਾਈਟ ਸੀ ਜੀ।
ਹੂੰ। ਅੱਛਾ ਬਾਈ।
ਹਾਂ, ਉਹ ਵੀ ਬਾਈ ਉਹਦੇ ਦਰਦ ਹੋਇਆ ਬਹੁਤ ਜ਼ਿਆਦਾ ਤੇ ਨਹੀਂ ਬਚਿਆ ਜੀ, ਉਹ ਵੀ ਮਰ ਗਿਆ ਜੀ।
ਹੂੰ ਹੂੰ।
ਹਾਂ, ਇੱਕ ਵਧਾਈਆਂ ਪਿੰਡ ਕੁੱਕੂ ਕੋਲ ਜੀ ਪੰਜਾਬ ਘੋੜੀ ਮਗਰ ਬੱਚਾ ਤਿਆਰ ਹੋਈ ਜਾਂਦਾ ਜੀ, ਉਹ ਵੀ ਗਿਆਰਾਂ ਮਹੀਨਿਆਂ ਦਾ, ਇਕਾਹਠ ਇੰਚ ਕੱਦ ਹੈ ਜੀ ਉਹਦਾ।
ਤੇ ਹੂੰ। ਅੱਛਾ ਬਾਈ, ਤੇ ਮੰਨ ਕੇ ਚੱਲੋ ਫਿਰ ਇਹਦੀ ਸਵਾਰੀ ਸਵੂਰੀ ਕਰਦੇ ਹੋ ਬਈ ਮਹਾਦੇਵ ਤੇ?
ਹਾਂ, ਇਹਦੀ ਸਵਾਰੀ ਨਹੀਂ ਕਰਦੇ ਜੀ ਅਸੀਂ।
ਠੀਕ ਹੈ।
ਅਸੀਂ ਆਪ ਇਹਦੇ ਵਾਸਤੇ ਗਰਾਊਂਡ ਬਣਾਇਆ ਹੋਇਆ ਜੀ ਖੁੱਲ੍ਹਾ ਆਪਣੇ ਕੋਲ, ਉਹਦੇ 'ਚ ਛੱਡ ਦਿੰਦੇ ਜੀ।
ਹੂੰ। ਇੱਧਰਲੇ ਪਾਸੇ ਆਓ।
ਹਾਂਜੀ ਹਾਂ।
ਠੀਕ ਹੈ ਬਾਈ। ਸ਼ੋਆਂ ਸ਼ੂਆਂ ਚ ਨਹੀਂ ਪਾਇਆ ਬਾਈ?
ਹਾਂ, ਨਹੀਂ ਮੈਂ ਆਪਾਂ ਨੇ ਸ਼ੋਅ 'ਚ ਨਹੀਂ ਪਾਇਆ ਜੀ ਘੋੜਾ।
ਹੂੰ, ਸ਼ੋਅ ਚ ਕਦੇ ਨਹੀਂ ਪਾਇਆ। ਮੇਲਿਆਂ ਤੇ ਵੀ ਬਾਈ ਮੈਂ ਦੇਖਿਆ ਨਹੀਂ ਖੈਰ ਕੋਈ ਬਾਲਿਆਂ ਤੇ ਘੱਟ ਹੀ ਲਾਉਣਾ।
ਮੇਲੇ ਤੇ ਅਸੀਂ ਘੱਟ ਲੈ ਕੇ ਜਾਂਦੇ ਜੀ।
ਠੀਕ ਹੈ।
ਮੰਨ ਲਾ ਆਪਾਂ ਉਹਨੇ ਕਿ ਸੰਤੁਸ਼ਟ ਆ ਜੀ, ਵਾਹਿਗੁਰੂ ਨੇ ਬਹੁਤ ਸੋਹਣੀ ਆਪਣੀ ਬਾਂਹ ਫੜੀ ਹੈ ਜੀ।
ਹੂੰ, ਮੁਕਤਸਰ ਵਾਲੇ ਤੇ ਬਸ ਜਾਂ ਫਿਰ ਮੇਨ ਮੇਨ ਮੇਲੇ ਦਿਖਾਉਣਾ।
ਹਾਂ, ਬਸ ਅਸੀਂ ਮੁਕਤਸਰ ਮੇਲੇ ਤੇ ਹੀ ਲੈ ਕੇ ਜਾਂਦੇ ਇਕੱਲਾ। ਹਾਂਜੀ ਹਾਂ।
ਹੂੰ। ਤੇ ਬੜੇ ਭਾਈ ਫੀਸ ਕੀ ਰੱਖੀ ਹੈ ਫਿਰ?
ਫੀਸ ਆਪਾਂ ਇਹਦੀ ਪੈਂਤੀ ਹਜ਼ਾਰ ਕਰਤੀ ਜੀ।
ਠੀਕ ਹੈ, ਪੈਂਤੀ ਹਜ਼ਾਰ ਕਰਤੀ।
ਹਾਂਜੀ ਹਾਂਜੀ।
ਇਹ ਤੋਂ ਪਹਿਲਾਂ ਘੱਟ ਤੇ ਸੀ?
ਹਾਂ, ਇਹ ਤੋਂ ਪਹਿਲਾਂ ਇਕੱਤੀ ਤੇ ਛੱਡਦੇ ਸੀ।
ਹੂੰ, ਠੀਕ ਆ ਬਾਈ।
ਹਾਂ,
ਪੈਂਤੀ ਵੀ ਇੱਕ ਜੇ ਘੋੜੇ ਨੂੰ ਦੇਖ ਕੇ ਆਪਾਂ ਅੱਗੇ ਤਾਂ ਜਾਇਜ਼ ਆ ਫੀਸ ਬਾਈ।
ਨਹੀਂ ਜਾਇਜ਼ ਹੀ ਫੀਸ ਹੈ ਜੀ। ਹਾਂ, ਪੈਂਤੀ 'ਚ ਬਾਈ ਆਪਾਂ ਅਗਲੇ ਦੀ ਘੋੜੀ ਗੱਭਣ ਕਰਾ ਕੇ ਦੇਵਾਂਗੇ ਜੀ, ਭਾਵੇਂ ਪਹਿਲੀ ਵਾਰ ਰਹਿ ਜੇ ਤੇ ਭਾਵੇਂ ਦੂਜੀ ਵਾਰ ਕਦੋਂ ਵੀ।
ਹੂੰ, ਕਿਉਂਕਿ ਹਾਂ ਬਾਈ। ਤੇ ਹੂੰ।
ਮੰਨ ਲਾ ਆਪਾਂ ਵਧੀਆ ਹੀ ਘੋੜੀਆਂ ਨਾਲ ਵਿਹਾਰ ਕੀਤਾ ਜੀ।
ਠੀਕ ਹੈ ਬਾਈ।
ਇਹ ਤੋਂ ਪਹਿਲਾਂ ਆਪਾਂ ਜਦੋਂ ਦੇ ਛੱਡਣ ਲੱਗੇ ਹਾਂ, ਕਿਸੇ ਬੰਦੇ ਨਾਲ ਆਪਣੀ ਕੋਈ ਨਾਰਾਜ਼ਗੀ ਨਹੀਂ ਹੋਈ।
ਹੂੰ। ਠੀਕ ਹੈ ਬਾਈ।
ਤੇ ਆਪਾਂ ਡਾਕਟਰ ਤੋਂ ਚੈੱਕ ਕਰਾ ਕੇ ਘੋੜਾ ਛੱਡਦੇ ਜੀ ਵੈਸੇ।
ਹੂੰ, ਡਾਕਟਰ ਕਿਹੜਾ ਹੁੰਦਾ ਬਾਈ?
ਡਾਕਟਰ ਆਪਣੇ ਕੋਲ ਤਿੰਨ ਚਾਰ ਹੀ ਹੁੰਦੇ, ਕਿਹੜਾ ਮਰਜ਼ੀ ਸੱਦ ਲਗੇ।
ਹੂੰ
ਹਰ ਇੱਕ ਡਾਕਟਰ ਨਾਲ ਆਪਣੀ ਵਧੀਆ ਸਹਿਚਾਰ ਆ ਜੀ।
ਹੂੰ। ਬਾਈ ਦੇਖ ਕੇ ਬੰਦਾ ਪੁੱਠਾ ਤਾਂ ਨਹੀਂ ਮਤਲਬ ਮੁੜਦਾ ਹੋਣਾ, ਜਿਹੜਾ ਦੇਖ ਕੇ ਕਿਰਾ ਉਹ ਤਾਂ ਫਿਰ ਆਉਂਦਾ ਹੀ ਆਉਂਦਾ ਹੋਊ ਬਾਈ ਹਨਾ।
ਨਹੀਂ ਆਪਣੇ ਨਹੀਂ ਜੀ। ਹਾਂਜੀ ਹਾਂ। ਨਹੀਂ ਆਪਾਂ ਅਗਲੇ ਨੂੰ ਇਹ ਕਹਿੰਦੇ ਹੁੰਦੇ ਜਿਹੜਾ ਬੰਦੇ ਦਾ ਹੁਣ ਫੋਨ ਆ ਜੀ, ਉਹਨੂੰ ਕਹਿੰਦਾ ਜੀ ਤੁਸੀਂ ਕੋਈ ਨਹੀਂ ਆ ਜਾਓ, ਵੇਖ ਕੇ ਜਾਓ ਓਰੀਜਨਲ ਤੌਰ ਤੇ ਘੋੜਾ ਆ ਕੇ।
ਹੂੰ ਹੂੰ
ਪਰ ਜਿਹੜਾ ਵੀ ਬੰਦਾ ਆ ਗਿਆ ਜੀ ਤੇ ਨਹੀਂ ਮੁੜਿਆ ਜੀ।
ਹੂੰ। ਬਾਕੀ ਬਾਈ ਗੁਲਾਬੀਪਣ ਵੀ ਬਹੁਤ ਜ਼ਿਆਦਾ ਆ ਹਨਾ, ਬਿਊਟੀ ਜਿਹੜੀ ਆਪਾਂ ਪਹਿਲਾਂ ਦੋਸਤੋ ਗੱਲ ਕਹਿ ਕੇ ਹਟੇ ਆ ਵੀ ਘੋੜਾ ਸੁਨੱਖਾਪਣ ਬਹੁਤ ਜ਼ਿਆਦਾ ਆ।
ਹਾਂ ਹਾਂ। ਹਾਂਜੀ
ਤੇ ਬ੍ਰਦਰ ਮੰਨ ਕੇ ਚੱਲੋ ਵੀ ਇਹ ਤੋਂ ਬਾਅਦ ਹੁਣ ਪੈਂਤੀ ਦੀ ਚਲਾਉਣਾ ਹੈ।
ਹਾਂ, ਪੈਂਤੀ ਤੇ ਬਾਈ ਜੀ। ਹਾਂ,
ਠੀਕ ਹੈ ਬਾਈ। ਤੇ ਬਾਈ ਪ- ਪਹਿਲਾ ਸਾਣੀ ਸੀ ਆਪਣਾ ਇਹ ਕਿ ਇਹ ਤੋਂ ਪਹਿਲਾਂ ਵੀ ਬੱਚਾ ਕੋਈ ਪਾਲਿਆ ਸੀ?
ਨਹੀਂ ਪਹਿਲਾਂ ਆਪਣਾ ਬੱਚੇ ਜੀ ਮੰਨ ਕੇ ਚਲੋ ਤਿਆਰ ਕੀਤੇ ਸੀ, ਇੱਕ ਦੋ ਆਪਾਂ ਵੇਚਤੇ ਸੀਗੇ।
ਹੂੰ, ਠੀਕ ਹੈ ਬਾਈ।
ਹਾਂ,
ਗੁਰਭੇਜ ਬਾਈ ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਜਾਨਵਰ ਰੱਖਣ ਲੱਗਿਆ ਨੂੰ?
ਸਾਨੂੰ ਰੱਖਦਿਆਂ ਨੂੰ ਜੀ ਹੋ ਗਏ ਹੋਣਗੇ ਵੀਹ ਸਾਲਾਂ ਦੇ ਨੇੜੇ।
ਠੀਕ ਆ ਬਾਈ, ਵੀਹ ਸਾਲ ਹੋ ਗਏ।
ਹਾਂਜੀ ਹਾਂ।
ਬਾਪੂ ਜੀ ਹੋਰਾਂ ਨੇ ਮਤਲਬ ਸਟਾਰਟ ਕਰਿਆ ਕਿ ਤੁਸੀਂ ਤੁਸੀਂ ਰੱਖੀਆਂ ਬਾਈ?
ਨਹੀਂ ਰੱਖੀਆਂ ਤਾਂ ਅਸੀਂ ਆ ਜੀ। ਹਾਂ, ਸਹੀ ਮਿਹਨਤ ਆ ਜੀ।
ਤੇ ਸ਼ੌਂਕ ਕਿਵੇਂ ਪਿਆ ਬਾਈ ਜਾਨਵਰਾਂ ਦਾ ਤੁਹਾਨੂੰ, ਕਿਵੇਂ ਪਿਆ? ਮਤਲਬ ਤੁਸੀਂ ਤਾਂ ਉਦੋਂ ਛੋਟੇ ਹੁੰਦੇ ਹੋਵੋਗੇ ਫਿਰ, ਵੀਹ ਸਾਲ ਹੋ ਗਏ ਬਾਈ।
ਹਾਂ ਛੋਟ ਹਾਂ ਛੋਟੀ ਹੁੰਦੀ ਸੀ ਉਦੋਂ ਅਸੀਂ ਜੀ। ਹਾਂ, ਅਸੀਂ, ਮੈਂ ਤਾਂ ਮੇਰੇ ਇਹ ਚਾਚੇ ਦਾ ਮੁੰਡਾ ਜੀ ਦੋਨੇ, ਅਸੀਂ ਵੇਂਹਦੇ ਹੁੰਦੇ ਸੀ ਬਿਸ਼ਨ ਦੀ, ਸਾਡੇ ਇੱਥੇ ਨਾਲ ਪਿੰਡ ਰਹਿ ਗਿਆ ਜੀ, ਉਹ ਬਾਂਗਾਂ ਕੋਲ ਘੋੜੀਆਂ ਰੱਖੀਆਂ ਸੀ, ਉਹ ਚੜ੍ਹ ਚੁੜ ਕੇ ਗੇੜਾ ਖੇਤ ਲਵਾਉਂਦੇ ਹੁੰਦੇ ਸੀ ਵੇਖ ਕੇ।
ਹੂੰ। ਅੱਛਾ ਬਾਈ। ਹੂੰ। ਠੀਕ ਆ ਬਾਈ। ਹੂੰ।
ਤੇ ਅਸੀਂ ਹਾਂ, ਇਹ ਆਪਣਾ ਬਾਈ ਦਾ ਨਾਂ ਰਣਜੀਤ ਸਿੰਘ ਹੈ ਜੀ।
ਆ ਬਾਈ ਚਾਚੇ ਦਾ ਮੁੰਡਾ ਤੁਹਾਡੇ? ਠੀਕ ਠੀਕ ਆ ਬਾਈ।
ਹਾਂ, ਉੱਥੋਂ ਸਾਨੂੰ ਬਸ ਸ਼ੌਂਕ ਜਿਹਾ ਪੈ ਗਿਆ।
ਹੂੰ ਹੂੰ।
ਅਸੀਂ ਡੈਡੀ ਜੀ ਨੂੰ ਆਖਿਆ ਕਿ ਘੋੜੀ ਲੈ ਕੇ ਦਿਓ। ਇਹ ਫਿਰ ਮੰਨ ਕੇ ਚਲੋ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਪਹਿਲਾਂ ਪਿੰਡਾਂ 'ਚ ਵੇਖਣ ਗਏ, ਘੋੜੀ ਘੋੜੀ ਬਣੀ ਨਾ, ਤੇ ਨੇੜੇ ਮੁਕਤਸਰ ਦਾ ਮੇਲਾ ਸੀ ਆਪਣੇ।
ਅੱਛਾ ਬਾਈ। ਹੂੰ। ਅੱਛਾ ਬਾਈ।
ਇਹਨਾਂ ਦਾ ਮਨ ਸੀ ਕਿ ਆਪਾਂ ਕੀ ਇਹ ਪੜ੍ਹਦੇ ਆ, ਕਿ ਇਹਨਾਂ ਨੂੰ ਆਪਾਂ ਕੀ ਕੇਰਾਂ ਟਾਲ ਦਈਏ
ਹੂੰ। ਹਾਂ, ਵੀ ਮੈਂ ਪੜ੍ਹਾਈ ਚੋਂ ਨਾ ਮੁੜ ਕੇ ਵੀ ਕਿਸੇ ਪਾਸੇ ਵੀ ਨਾ।
ਪੜ੍ਹਾਈ 'ਚ। ਹਾਂ, ਬਸ ਫਿਰ ਅਸੀਂ ਹਟੇ ਹੀ ਨਹੀਂ, ਫਿਰ ਫਿਰ ਮੁਕਤਸਰ ਮੇਲੇ ਤੋਂ ਜਾ ਕੇ ਆਪਾਂ ਘੋੜੀ ਲਿਆਂਦੀ ਸੀ।
ਹੂੰ। ਉਹ ਵੀ ਲਟਣ ਵਾਲੀ ਹਿੰਡ ਫੜ ਲਈ ਬਾਈ।
ਹਾਂਜੀ ਹਾਂ, ਲੈਣੀ ਲੈਣੀ ਹਾਂਜੀ ਹਾਂ।
ਹੂੰ, ਵੀ ਲੈਣੀ ਲੈਣੀ ਆ ਹੁਣ ਤਾਂ ਹੈ। ਤੇ ਫਿਰ ਪਹਿਲੀ ਘੋੜੀ ਕਿ ਕਿਹੜੀ ਲਿਆਂਦੀ ਸੀ ਬਾਈ?
ਆਪਾਂ ਲਾਲ ਰੰਗ ਦੀ ਲਿਆਂਦੀ ਸੀ, ਸੁੰਦਰੀ ਘੋੜੀ ਆਪਣੇ ਕੋਲ ਹੈਗੀ ਆ ਜੀ ਘਰੇ।
ਅੱਛਾ ਬਾਈ। ਠੀਕ ਆ, ਹੁਣ ਵੀ ਹੈਗੀ ਆ?
ਹਾਂ, ਹੈਗੀ ਆ ਜੀ ਆਪਣੇ ਕੋਲ। ਹਾਂ ਹਾਂ
ਠੀਕ ਆ ਬਾਈ। ਪਹਿਲੀ ਘੋੜੀ ਦੋਸਤੋ ਵੀ ਹਲੇ ਵੀ ਰੱਖੀ ਹੋਈ ਹੈ, ਵੀ ਸਹੀ ਸ਼ੌਂਕ ਤਾਂ ਜੇ ਦੇਖੀ ਆਪਾਂ ਦਿਲੋਂ ਸ਼ੌਂਕ ਤਾਂ ਇਹ ਆ ਨਾ ਬਾਈ।
ਹਾਂ ਨਹੀਂ ਹਾਂਜੀ ਹਾਂ ਹਾਂ
ਹੂੰ। ਤੇ ਉਹ ਘੋੜੀ ਨਾਲ ਤਾਂ ਬਾਈ ਫਿਰ ਮੋਹ ਪ੍ਰੇਮ ਬੜਾ ਬਣਿਆ ਹੋਣਾ।
ਹਾਂ, ਬਹੁਤ ਉਹਦੇ ਨਾਲ ਜੀ। ਹਾਂ, ਉਹ ਆਪਣੇ ਕੋਲ ਸਤਾਰਾਂ ਅਠਾਰਾਂ ਸੂਏ ਸੂਪੀ ਜੀ।
ਕਿੰਨੇ ਸੂਏ ਸੂਪੀ ਬਾਈ ਆਪਣੇ ਕੋਲ? ਹੂੰ
ਹਾਂ, ਵਧੀਆ ਬੱਚੇ ਦਿੱਤੇ ਉਹਨੇ, ਨੁਕਰੇ ਵੀ ਦਿੱਤੇ ਆ ਜੀ, ਤੇ ਵਿੱਚੋਂ ਫਿਰ ਚੰਬੇ ਬੱਚੇ ਵੀ ਦੇ ਗਈ ਸੀ ਉਹ।
ਹੂੰ। ਠੀਕ ਆ ਬਾਈ।
ਹਾਂ,
ਤੇ ਬਾਕੀ ਬਾਈ ਲੋਕਾਂ ਕੰਨੂ, ਆਪਣੇ ਦੇ ਭਰਾਵਾਂ ਕੰਨੂ ਕੀ ਰਿਸਪਾਂਸ ਮਿਲਦਾ?
ਬਹੁਤ ਵਧੀਆ ਜੀ।
ਹੂੰ
ਬਲ ਸਾਡਾ ਮੇਨ ਤਾਂ ਇਹੀ ਹੈ ਜੀ, ਅਸੀਂ ਸਾਡਾ ਕੋਈ ਗਰੁੱਪਬਾਜੀ ਨਹੀਂ ਕਿਸੇ ਵੀ ਘੋੜੇ ਵਾਲੇ ਨਾਲ, ਅਸੀਂ ਇਕੱਲੇ ਹੀ ਆ ਬਸ।
ਹੂੰ ਹੂੰ ਹੂੰ।
ਮੰਨ ਕੇ ਚੱਲੋ ਇੱਕ ਤਾਂ ਉਹਨਾਂ ਦਾ ਗਰੁੱਪ ਬਣਿਆ ਡੋਡੀ, ਅਸੀਂ ਨਾ ਤਾਂ ਅੱਜ ਤੱਕ ਕਿਤੇ ਸ਼ੋਅ ਦੇਖਣ ਗਏ ਆ, ਨਾ ਸ਼ੋਅ ਤੇ ਜਾਨਵਰ ਲੈ ਕੇ ਗਏ ਆ, ਨਾ ਅਸੀਂ ਮੁਕਤਸਰ ਤੋਂ ਬਗੈਰ ਹੋਰ ਕਿਸੇ ਮੇਲੇ ਤੇ ਗਏ ਆ।
ਅੱਛਾ ਬਾਈ। ਹੂੰ ਹੂੰ। ਉਹੀ ਵੀ ਇੱਕ ਸਾਦੇ ਤੇ ਸੋਬਰ ਤਰੀਕੇ ਨਾਲ ਕੰਮ ਕਰ ਰਹੇ ਹੋ।
ਹਾਂ ਬਸ ਹਾਂ, ਸਾਡਾ ਕਿਸੇ ਨਾਲ ਕੋਈ ਅਟੈਚਮੈਂਟ ਨਹੀਂ, ਨਾ ਅਸੀਂ ਕਿਸੇ ਵੀ ਘੋੜੀ ਵਾਲੇ ਨਾਲ ਬਲੈਕਮੇਲ ਕਰਦੇ ਹਾਂ।
ਹੂੰ ਹੂੰ
ਕਈ ਹੁਣ ਬੰਦੇ ਕੀ ਕਰਦੇ ਆ, ਮੰਨ ਕੇ ਚੱਲੋ ਕਿਸੇ ਬੰਦੇ ਦੀ ਡਿਊਟੀ ਲਾ ਦਿੰਦੇ ਆ ਕਿ ਇਹਦੀ ਘੋੜੀ ਯਾਰ ਤੂੰ ਨਿਗਾਹ ਰੱਖੀ, ਆਪਣੇ ਘੋੜੇ ਤੋਂ ਮੇਟ ਕਰਾਈ।
ਹੂੰ ਹੂੰ
ਨਹੀਂ ਯਾਰ, ਆਪਾਂ ਕਹਿੰਦੇ ਆ ਕਿ ਫੀਸ ਭਰਨੀ ਆ, ਸਾਲ ਭਰ ਦੀ ਖੇਤੀ ਹੈ ਇਹ ਵੀ, ਕਿ ਵੇਖ ਕੇ ਵਧੀਆ ਘੋੜੇ ਤੋਂ ਭਰਾਓ, ਆਪਾਂ ਇਹ ਨਹੀਂ ਕਹਿੰਦੇ ਕਿਹੜੇ ਵੀ ਮੰਨ ਲਾ ਚੰਗੇ ਘੋੜੇ ਤੋਂ।
ਹੂੰ। ਇਹ ਹਾਂ, ਇੱਕ ਦੋਸਤੋ ਗੱਲ ਹੋਰ ਵੀ, ਸ਼ੋਸ਼ੇਬਾਜ਼ੀ ਵਾਲਾ ਕੰਮ ਵੀ ਨਹੀਂ ਹੈਗਾ।
ਹਾਂ, ਨਾ ਨਾ ਜੀ,
ਹਾਂ, ਵੀ ਸੱਚ ਜਿਹੜੀ ਗੱਲ ਤੁਹਾਨੂੰ ਕਹਿ ਤੀ ਉਹ ਉਨੀ ਕੁ ਪੂਰੀ ਮਿਲੂਗੀ ਦੋਸਤੋ, ਉਹਦੇ 'ਚ ਕੋਈ ਤੁਹਾਨੂੰ ਦੋਗਲਾਪਨ ਨਾ ਮਿਲੂਗਾ।
ਸਾਡੇ ਹਰ ਇੱਕ ਘੋੜੇ ਵਾਲੇ ਨਾਲ ਸਹਿਚਾਰ ਹੈ ਜੀ।
ਹੂੰ ਹੂੰ। ਇਹ ਤਾਂ ਹੈ ਬਾਈ, ਮਿਲਵਰਤਨ ਨਾਲ ਹੀ ਚੱਲਦਾ ਕੰਮ ਸਾਰਾ ਹਨਾ।
ਹਾਂ, ਕਿੰਨੇ ਵੀ ਸਾਡੇ ਇੱਥੇ ਕਿਸੇ ਨਾਲ ਵੀ ਸਾਡਾ ਇਹ ਨਹੀਂ ਗਾ ਕਿ ਆਪਾਂ ਕਿਸੇ ਨਾਲ ਬੰਦੇ ਨਾਲ ਆਪਣੀ ਕੋਈ ਵੈਰ ਈਰਖਤਾ ਹੋ ਕਿਸੇ ਨਾਲ ਵੀ।
ਹੂੰ। ਹਾਂ ਬਾਈ।
ਕਿਉਂ ਆਪਾਂ ਕਿਸੇ ਸਾਰੇ ਦਾ ਕਰਦੇ ਸੋਚਦੀ ਚੰਗਾ ਤੇ ਅਗਲਾ ਆਪਣਾ ਵੀ ਚੰਗੀ ਸੋਚੂ, ਜੋ ਆਪਾਂ ਕਿਸੇ ਦਾ ਮਾੜਾ ਕਰਦੇ ਨਹੀਂ ਕਿਸੇ ਦਾ ਜੀ।
ਹੂੰ। ਚੰਗਾ ਹੀ ਸੋਚੋ, ਸਹੀ ਗੱਲ। ਹਾਂ ਹਾਂ ਬਾਈ। ਤੇ ਬਾਈ ਆਪਣੇ ਕੋਲੇ ਘੋੜੀ ਰੱਖਣ ਦਾ ਸਟੇਬਲ ਦਾ ਪ੍ਰਬੰਧ ਹੈਗਾ?
ਹਾਂਜੀ, ਹੈਗਾ ਸਾਰਾ ਕੁਛ ਹੀ ਹੈ।
ਠੀਕ ਆ ਬਾਈ। ਜੇ ਕੋਈ ਭਰਾ ਮੰਨ ਕੇ ਚੱਲ ਚੈੱਕ ਪਾਸ ਕਰਾ ਕੇ ਲੈਣਾ ਚਾਹੁੰਦਾ ਉਹ ਵੀ ਹੋ ਜੂ ਬਾਈ?
ਹਾਂ, ਨਹੀਂ ਚੈੱਕ ਵਾਸਤੇ ਥੋੜ੍ਹਾ ਜਿਹਾ ਸੀ ਜੀ, ਬਹੁਤ ਸਾਨੂੰ ਆਉਂਦੇ ਆ ਫੋਨ ਜੀ ਰਾਜਸਥਾਨ 'ਚ ਵੀ ਦੂਰੋਂ, ਉਹਦੇ 'ਚ ਐਂ ਹੁੰਦਾ ਜੀ ਅਗਲੇ ਦਾ ਮਹਿੰਗਾ ਹੁੰਦਾ ਜਾਨਵਰ ਜੀ, ਕਈ ਵਾਰ ਕੋਈ ਊਚ ਨੀਚ ਹੋ ਜੇ, ਜਦ ਅਸੀਂ ਮੰਨ ਲਓ ਉਹ ਕੰਮ ਤੋਂ ਥੋੜ੍ਹਾ ਜਿਹਾ ਪਰਹੇਜ਼ ਹੀ ਕਰਦੇ।
ਹੂੰ ਹੂੰ ਹੂੰ। ਸਹੀ ਗੱਲ ਆ ਬਾਈ। ਹੂੰ, ਵੀ ਊਂ ਜਿਹਨੇ ਕੋਈ ਪੰਜ ਸੱਤ ਦਿਨ ਰੱਖਣਾ ਉਹ ਉਹ ਹੋ ਜੂ।
ਹਾਂ, ਉਹ ਸਾਡੇ ਕੋਲ ਹਾਂ ਕੋਈ ਪੰਜ ਸੱਤ ਦਿਨ ਖੜ ਘੋੜੀ ਦਾ ਕੋਈ ਚੱਕਰ ਨਹੀਂ, ਵਧੀਆ ਆਪਣੇ ਕੋਲ ਕਮਰੇ ਆ ਜੀ, ਪੱਖੇ ਲੱਗੇ ਆ, ਸਾਰਾ ਕੁਛ ਵਧੀਆ ਪੂਰਾ ਸਾਂਭ ਕਰਦੇ ਆ ਜੀ।
ਠੀਕ ਆ ਬਾਈ। ਹੂੰ।
ਹਾਂ ਹਾਂ,
ਠੀਕ ਆ ਬਾਈ, ਚਲੋ ਬਹੁਤ ਵਧੀਆ ਬਾਈ। ਤੇ ਨਾਲ ਨਾਲ ਫਿਰ ਬਾਈ ਵਪਾਰ ਦਾ ਵੀ ਕਰਦੇ ਹੋ ਕਿ ਇਕੱਲਾ?
ਨਹੀਂ ਨਹੀਂ ਵਪਾਰ ਦਾ ਨਹੀਂ ਕਰਦੇ।
ਹੂੰ, ਇਕੱਲਾ ਬਰੀਡਿੰਗ ਦਾ ਹੀ ਹੈ?
ਹਾਂ, ਇਕੱਲਾ ਬਰੀਡਿੰਗ ਦਾ ਤੇ ਆਪਣੇ ਕੋਲ ਘਰੇ ਰੱਖ।
ਹੂੰ। ਤੇ ਗੁਰਭੇਜ ਬਾਈ, ਇੱਕ ਵਾਰੀ ਜਾਂਦੇ ਜਾਂਦੇ ਆਪਣੇ ਬਾਪੂ ਜੀ ਹੋਰਾਂ ਨਾਲ ਸਾਰਿਆਂ ਨਾਲ ਜਾਣ ਪਛਾਣ ਤਾਂ ਕਰਾਈ।
ਹਾਂਜੀ, ਜਾਣ ਪਛਾਣ ਕਰਾ ਦੇਣੇ ਜੀ। ਹਾਂ, ਸਭ ਤੋਂ ਪਹਿਲਾਂ ਤਾਂ ਆਪਣੇ ਇਹ ਭਰਾ ਜੀ ਬਾਈ ਰਣਜੀਤ ਸਿੰਘ ਜੀ।
ਹਾਂਜੀ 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 ਹਾਂ, ਇਹ ਇਹ ਚਾਚਾ ਜੀ ਦਾ ਮੁੰਡਾ ਬਾਈ।
ਹਾਂ, ਇਹ ਵੀ ਘੋੜਿਆਂ ਦਾ, ਹਾਂ, ਚਾਚਾ ਜੀ ਦਾ ਮੁੰਡਾ, ਬਹੁਤ ਸ਼ੌਂਕ ਰੱਖਦਾ ਜੀ ਇਹ ਵੀ।
ਹੂੰ, ਠੀਕ ਹੈ ਜੀ, ਠੀਕ ਠੀਕ ਹੈ ਬਾਈ, ਠੀਕ ਹੈ ਜੀ।
ਤੇ ਇਹ ਮੇਰੇ ਚਾਚਾ ਜੀ ਹੈ ਜੀ ਕੁਲਵੰਤ ਸਿੰਘ, ਸਰਦਾਰ ਕੁਲਵੰਤ ਸਿੰਘ ਜੀ। ਹਾਂ, ਤੇ ਉਹ ਮੇਰੇ ਡੈਡੀ ਜੀ ਹਰਦੀਪ ਸਿੰਘ ਜੀ।
ਉਹ ਬਾਪੂ ਜੀ,
ਹਾਂਜੀ, ਤੇ ਉਹ ਬਾਈ ਪਰਲਾ ਆਪਣਾ ਬਾਈ ਕੰਮ ਕਰਨ ਵਾਲਾ ਬਾਈ ਛਿੰਦਾ।
ਠੀਕ ਹੈ ਬਾਈ, ਉਹ ਬਾਈ ਸੰਭਾਲਦਾ ਸਾਰੇ।
ਹਾਂ, ਸੰਭਾਲਦਾ। ਹਾਂ, ਬਹੁਤ ਸ਼ੌਂਕ ਆ ਉਹਨੂੰ ਵੀ ਘੋੜਿਆਂ ਦਾ ਜੀ। ਹਾਂ ਹਾਂ, ਤੇ ਇੱਕ ਆਪਣੇ ਤਿੰਨ ਬਾਈ ਪ੍ਰਾਹੁਣਾ ਸਾਹਿਬ ਜੀ, ਉਹ ਬਹੁਤ ਸ਼ੌਂਕ ਰੱਖਦੇ ਆ ਜੀ।
ਹੂੰ, ਠੀਕ ਹੈ ਬਾਈ। ਤੇ ਅੱਛਾ ਬਾਈ,
ਇੱਕ ਤਾਂ ਬਾਈ ਗੁਰਸੇਵਕ ਸਿੰਘ ਸਿੱਧੂ ਸਾਹਿਬ ਜੀ, ਪਿੰਡ ਢਿੱਲ ਮਾਧੋ ਜੀ।
ਠੀਕ ਹੈ ਜੀ, ਠੀਕ ਹੈ ਬਾਈ।
ਤੇ ਇੱਕ ਬਾਈ ਗੁਰਕੀਰਤ ਸਿੰਘ ਢਿੱਲੋਂ, ਪਿੰਡ ਉਹਨਾਂ ਦਾ ਭਗਵਾਨਗੜ੍ਹ ਭੁੱਖਿਆਂ ਵਾਲੀ ਜੀ।
ਹੂੰ ਹੂੰ,
ਤੇ ਇੱਕ ਬਾਈ ਆਪਣਾ ਗੰਗਾ ਤੋਂ ਆ, ਤੇ ਬਾਈ ਦਾ ਨਾਂ ਹੈਗਾ ਜਗਜੀਤ ਸਿੰਘ ਨੰਬਰਦਾਰ ਬਾਈ।
ਠੀਕ ਹੈ ਬਾਈ, ਠੀਕ ਹੈ ਬਾਈ। ਬਾਈ ਵਰਗੇ ਵੀ ਰੱਖਦੇ ਨੇ ਕੁੜੀਆਂ ਬਾਈ, ਸ਼ੌਂਕ ਬਹੁਤ ਆ।
ਹਾਂ, ਨਹੀਂ ਰੱਖਦੇ ਨਹੀਂ ਜੀ, ਉਹ ਸ਼ੌਂਕ ਬਹੁਤ ਆ ਉਹਨਾਂ ਨੂੰ ਵੇਖ ਕੇ। ਹਾਂ, ਬਾਈ ਆਪਣਾ ਢੇਲਮ ਵਾਲਾ ਜਿਹੜਾ ਪ੍ਰਾਹੁਣਾ, ਉਹ ਤਾਂ ਮੇਲੇ ਤੇ ਵੀ ਸਾਡੇ ਨਾਲ ਜਾਂਦਾ।
ਹੂੰ ਹੂੰ, ਅੱਛਾ ਜੀ।
ਹਾਂ ਹਾਂ, ਤੇ ਦੂਜੇ ਬਾਈ ਆਪਣੇ ਮੂੰਹ ਮਾਲਾ ਪੂਰਾ ਰਿਸਪੌਂਸ ਦਿੰਦੇ ਆ ਮਾਲਾ, ਕਿਉਂ ਉਹ ਸੁਣਦੇ ਗਾਉਂਦੇ ਰਹਿੰਦੇ ਆ ਜੀ।
ਹੂੰ, ਠੀਕ ਠੀਕ ਹੈ ਬਾਈ, ਹੌਲੀ ਹੌਲੀ ਰੱਖ ਲੈਣਗੇ ਬਾਈ ਉਹ ਵੀ।
ਹਾਂ ਹਾਂ, ਰੱਖ ਲੈਣਗੇ ਹੌਲੀ।
ਹਾਂ, ਨਹੀਂ ਗਾਹਾਂ ਭਾਣਜਿਆਂ ਨੂੰ ਤਾਂ ਪਾਈ ਜਾਣਾ ਸ਼ੌਂਕ।
ਹਾਂ, ਨਹੀਂ ਉਹ ਤਾਂ ਹਾਂ ਨਹੀਂ ਰੱਖ ਲੈਣਗੇ ਜੀ।
ਹਾਂ, ਤੇ ਦੋਸਤੋ ਤੁਹਾਨੂੰ ਮੈਂ
ਹਾਂ, ਸ਼ੌਂਕ ਤਾਂ ਜੀ ਆਏ ਨਾ ਮੰਨ ਲਾ ਸਾਡੇ ਪਿੰਡ 'ਚ ਵੀ ਜਿਹੜੇ ਬੰਦੇ ਨਾ ਮੰਨ ਲਓ ਘੋੜੇ ਦਾ ਹੁਣ ਸੁਣਦੇ ਰਹਿੰਦੇ ਜੀ ਆਸੇ ਪਾਸੇ, ਤੇ ਪੂਰੀ ਮੰਨ ਲਾ ਸਾਨੂੰ ਕਹਿੰਦੇ ਰਹਿੰਦੇ ਯਾਰ ਕਿ ਆਪਣਾ ਨਾ ਕਰਕੇ ਘੋੜੇ ਨੂੰ, ਕਿ ਸਾਨੂੰ ਪੁੱਛਦੇ ਆ ਕਿ ਮਹਾਦੇਵ ਘੋੜੇ ਵਾਲੇ ਪਿੰਡ ਵਾਲੇ ਆ।
ਹੂੰ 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 ਬਾਈ ਆਪਣੀ ਉਹੀ ਗੱਲ ਵੀ ਆਪਣੇ ਬਠਿੰਡੇ ਜ਼ਿਲ੍ਹੇ ਦੀ ਸ਼ਾਨ ਹੈ।
ਹਾਂ ਹਾਂ, ਨਹੀਂ ਬਹੁਤ ਵਧੀਆ ਜੀ, ਪਰਮਾਤਮਾ ਦੀ ਕਿਰਪਾ ਨਾਲ ਜੀ।
ਹਾਂ, ਬਠਿੰਡੇ ਜ਼ਿਲ੍ਹੇ ਦੀ ਸ਼ਾਨ ਆ ਦੋਸਤੋ ਇਹ ਘੋੜਾ, ਕਿਉਂਕਿ ਬਠਿੰਡੇ ਜ਼ਿਲ੍ਹੇ 'ਚ ਨਾ ਤਾਂ ਮੈਂ ਐਡਾ ਸੁੰਬ ਦੇਖਿਆ ਸਾਡੇ 'ਚ ਹੋਵੇ, ਹੋ ਸਕਦਾ ਵੀ ਆਪਾਂ ਉਹ ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਮੈਂ ਨਹੀਂ ਦੇਖਿਆ ਨਾ ਐਡਾ ਜੁੱਸਾ ਦੇਖਿਆ ਘੋੜੇ ਦਾ ਕਿਸੇ ਦਾ, ਨਾ ਐਡਾ ਐਡੀ ਕੱਦ ਕਾਠਾ ਦੇ ਕੱਦ ਕਾਠੀ ਦੇਖਿਆ ਬਾਈ, ਹਨਾ।
ਹਾਂ ਹਾਂ, ਹਾਂਜੀ ਹਾਂ।
ਤੇ ਬਾਕੀ ਹੈ ਤਾਂ ਸਾਰੇ ਪਾਸੋਂ ਕਮਾਲ ਹੀ ਦੋਸਤੋ। ਤੇ ਤੁਸੀਂ ਵੀ ਦੋਸਤੋ ਇੰਨੀ ਮੈਂ ਗਰੰਟੀ ਲੈਣਾ ਵੀ ਜੇ ਤੁਸੀਂ ਇੱਕ ਵਾਰੀ ਘੋੜਾ ਦੇਖ ਗਏ ਤਾਂ ਤੁਸੀਂ ਵਾਪਸ ਮੁੜ ਕੇ ਨਹੀਂ ਜਾਂਦੇ, ਤੁਸੀਂ ਘੋੜੀ ਲੈ ਕੇ ਆਉਂਗੇ, ਇਹ ਗੱਲ ਦੀ ਮੇਰੀ ਗਰੰਟੀ ਹੈ। ਤੇ ਜੇ ਗੱਲ ਕਰਕੇ ਦੋਸਤੋ ਡਿਟੇਲ ਦੀ ਤਾਂ ਇੱਕ ਵਾਰੀ ਆਪਾਂ ਤੁਹਾਨੂੰ ਜਾਂਦੇ ਜਾਂਦੇ ਦੁਬਾਰੇ ਦੱਸ ਦਿੰਦੇ ਵੀ ਰੌਲੀ ਵਾਲੇ ਅਰਜਨ ਦਾ ਇਹ ਬੇਟਾ, ਸਿੱਧਾ ਬਿਲਕੁਲ ਡਾਇਰੈਕਟ ਬੱਚਾ। ਮਾਂ ਬਈ ਇਹਦੀ ਸੀਗੀ ਆਪਣੀ ਡੋਡਾਂ ਵਾਲੇ ਰਾਜੂ ਦੀ।
ਡੋਡਾਂ ਵਾਲੇ ਰਾਜੂ ਦੀ। ਹਾਂਜੀ,
ਦੋਨੇ ਹੀ ਲਾਈਨਾਂ ਪੂਰੀਆਂ ਟੌਪ ਕਲਾਸ ਆ ਗਈਆਂ, ਠੀਕ ਹੈ। ਤੇ ਹਾਈਟ ਦੋਸਤੋ ਸੱਤਰ ਇੰਚ ਆ। ਬਾਕੀ ਜੱਸਾ ਜੱਸਾ ਤੁਸੀਂ ਦੇਖ ਹੀ ਲਿਆ ਘੋੜੇ ਦਾ, ਹਨਾ, ਓਕੇ ਰਿਪੋਰਟ ਆ, ਜਮਾ ਸਪੌਟਲੈਸ ਆ ਜੀ। ਤੇ ਜੇਕਰ ਤੁਸੀਂ ਸਰਵਿਸ ਲੈਣੀ ਆ ਤਾਂ ਤੁਹਾਨੂੰ ਆਉਣਾ ਪੈਣਾ ਜੀ ਪਿੰਡ ਆਕਲੀਆ, ਤੇ ਜੈਤੋ ਦੇ ਵੀ ਨੇੜੇ ਆ ਜੀ। ਜੈਤੋ ਬਾਈ ਕਿੰਨਾ ਕੁ ਹੋਣਾ ਆਪਣੇ ਤੋਂ?
ਜੈਤੋ ਦਸ ਬਈ।
ਜੈਤੋ ਦਸ ਕਿਲੋਮੀਟਰ ਹੈ ਜੀ। ਗੋਨਿਆਣਾ ਵੀ ਨੇੜੇ ਹੀ ਰਹਿ ਗਿਆ ਤੇ ਬਠਿੰਡਾ ਵੀ ਨੇੜੇ ਹੀ ਰਹਿ ਗਿਆ।
ਹਾਂ, ਬਠਿੰਡਾ ਸਤਾਰਾਂ ਅਠਾਰਾਂ।
ਬਠਿੰਡਾ ਬਾਈ ਸਤਾਰਾਂ ਅਠਾਰਾਂ ਕਿਲੋਮੀਟਰ ਹੋਣਾ।
ਹਾਂ, ਬਠਿੰਡਾ ਸਤਾਰਾਂ ਅਠਾਰਾਂ ਜੀ, ਗੋਨਿਆਣਾ ਪੰਜ ਛੇ ਆ ਬਸ।
ਹੂੰ, ਹਾਂਜੀ, ਬਠਿੰਡੇ ਤੋਂ ਸਿੱਧੀ ਮਲਾਈ ਵਰਗੀ ਰੋਡ ਆਉਂਦੀ ਆ ਦੋਸਤੋ, ਤੁਹਾਨੂੰ ਆ ਕੇ ਲੈ ਕੇ ਪਿੰਡ ਵੜੂਗੀ ਬਾਈ ਦੇ, ਮਤਲਬ ਰਾਹ ਤਾਂ ਬਾਈ ਸਾਰਾ ਦਸਾਂ ਬਾਰਾਂ ਮਿੰਟਾਂ ਦਾ ਹੀ ਆ।
ਹਾਂ, ਇੰਨਾ ਕੀ ਹੈ ਜੀ।
ਹੂੰ, ਤੇ ਇੱਕ ਵਾਰੀ ਤੁਸੀਂ ਆ ਕੇ ਜ਼ਰੂਰ ਬਾਈ ਕੋਲੇ ਮਿਲਿਓ ਜੀ। ਬਾਕੀ ਨੰਬਰ ਮੈਂ ਤੁਹਾਨੂੰ ਬਾਈ ਗੁਰਭੇਜ ਦਾ ਦੇਤਾ, ਘੰਟੀ ਵੀ ਜ਼ਰੂਰ ਕਰ ਲਿਓ ਵੀਰ ਨੂੰ। ਬਾਕੀ ਗੁਰਭੇਜ ਬਾਈ ਤੁਹਾਡਾ ਵੀ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਠੀਕ।
ਤੇ ਦੋਸਤੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਗਰੁੱਪਾਂ 'ਚ ਆਪਣੇ ਵੀਰਾਂ ਭਰਾਵਾਂ ਨਾਲ ਵੀਡੀਓ ਜ਼ਰੂਰ ਸਾਂਝੀ ਕਰ ਦਿਓ ਜੀ, ਕਮੈਂਟ ਕਰਕੇ ਵੀ ਆਪਣਾ ਰਿਵਿਊ ਜ਼ਰੂਰ ਦਿਓ। ਧੰਨਵਾਦ ਜੀ।